ਹੋ ਜਾਂਦੀ ਆ ਵੀ ਸਾਡੇ ਘਰੇ ਰੌਣਕ ਲੱਗੀ ਆ, ਹਨਾ। ਸੋ ਸੂਈ ਆ, 10 ਸਾਲਾਂ ਬਾਅਦ ਮਹਾਰਾਜ ਨੇ ਸਾਨੂੰ ਸਾਡੀ ਸੇਵਾ ਦਾ ਫਲ ਦਿੱਤਾ ਮਿੱਤਰੋ। ਚੱਲ ਚੱਲ, ਲੈ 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 ਲੈ। ਚਲੋ ਬਾਹਰ, ਚਲੋ, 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 ਚਲੋ। ਚੱਲ ਨੂਰਾਂ ਬਾਹਰ। ਹੈਂ? ਬਾਹਰ ਹੀ ਆਖਤਾ, ਤੈਨੂੰ ਕੀ ਆਖਤਾ ਵਾ? ਕੁਝ ਨਹੀਂ ਆਂਹਦੇ ਤੇਰੇ ਜਵਾਕ ਨੂੰ, ਆ ਜਾ ਬਾਹਰ। ਬੱਲੇ ਹੋ ਬੱਲੇ ਹੋ ਬੱਲੇ। ਵਾਹ, ਕਿਆ ਬਾਤ ਆ ਮਿੱਤਰੋ। ਕਹਿੰਦੇ ਵੀ ਯਾਰ ਜਿਹਦੇ ਘਰੇ ਮੰਨ ਲਓ ਵੀ ਐਡਾ ਕੁ ਜਵਾਕ ਹੁੰਦਾ ਵਾ ਹਨਾ ਘੋੜੀ ਦਾ, ਤੇ ਇੱਕ ਨਾ ਘਰ ਦੀ ਰੌਣਕ ਵੀ ਬਣ ਜਾਂਦੀ ਆ ਤੇ ਰੂਹ ਵੀ ਖੁਸ਼ ਹੋ ਜਾਂਦੀ ਆ ਵੀ ਸਾਡੇ ਘਰੇ ਰੌਣਕ ਲੱਗੀ ਆ ਹਨਾ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਘਰੇ ਨਾ ਜਿੱਦਣ ਦੀ ਨੂਰਾਂ ਸੂਈ ਆ ਤੇ ਬਹੁਤ ਜ਼ਿਆਦੀ ਰੌਣਕ ਲੱਗੀ ਆ। ਇਹ ਵੀ ਆਪਦੀ ਮਾਂ ਵਾਂਗੂ ਉੱਪਰ ਹੀ ਚੱਲ ਜਾਂਦਾ, ਇੱਧਰ ਦੇਖ ਲਓ। ਸੋ ਆਂਹਦੇ ਆ ਨਾ ਵੀ ਜੋ ਮਾਂ ਕਰੂਗੀ ਗਾਂਹ ਬੱਚੇ 'ਚ ਵੀ ਉਹੀ ਕੁਆਲਿਟੀ ਹੁੰਦੀ ਆ, ਤੁਸੀਂ ਦੇਖ ਸਕਦੇ ਜੇ। ਇਹ ਵੀ ਆਪਦੀ ਮਾਂ ਵਾਂਗੂ ਉੱਪਰ ਹੀ ਆ ਜਾਂਦਾ, ਵੇਖ ਲਓ। ਬਾਕੀ ਆਪਾਂ ਮੰਨ ਲਓ ਵੀ ਬੱਚੇ 'ਚ ਕੁਆਲਿਟੀ ਵੇਖੋ ਕਿੰਨੀ ਆਈ ਹੈ ਹਨਾ। ਇਹਦੀ ਗਰਦਨ, ਇਹਦੀ ਪਿੱਠ ਪੁੜਾ, ਲੱਤ, ਕੰਨ ਕਿੱਡੇ ਸੋਹਣੇ ਆ ਹਨਾ ਇਹਦੇ। ਨੂਰਾਂ ਚੱਲ। ਬਾਕੀ ਤੁਸੀਂ ਮੰਨ ਲਓ ਵੀ ਘੋੜੀ ਸੂੰਦੀ ਆ ਤਾਂ ਜ਼ਿਆਦੀਆਂ ਘੋੜੀਆਂ ਇੰਨੀਆਂ ਅਗਰੈਸਿਵ ਹੁੰਦੀਆਂ ਆ ਵੀ ਆਪਦੇ ਬੱਚੇ ਦੇ ਕੋਲ ਨਹੀਂ ਆਉਣ ਦਿੰਦੀਆਂ ਕਿਸੇ ਨੂੰ। ਤੁਸੀਂ ਵੇਖ ਸਕਦੇ ਵੀ ਆਪਣੀ ਨੂਰਾਂ ਆਪਣੇ ਘਰ ਦੇ ਵਿੱਚ ਉਦਾਂ ਹੀ ਤੁਰੀ ਫਿਰਦੀ ਆ। ਸੋ ਆਪਣੇ ਬੱਚੇ ਵੀ ਉਦਾਂ ਹੀ ਨਾਲ ਇਹਦੇ ਤੁਰੇ ਫਿਰਦੇ ਆ ਹਨਾ। ਚੱਲ ਚੱਲ, ਤੂੰ ਵੀ ਅੰਦਰ ਚੱਲ। ਹਨਾ, ਕਿੱਦਾਂ ਘਰ ਦੀ ਰੌਣਕ ਬਣੀ ਮਿੱਤਰੋ, ਕਿੱਡਾ ਸੋਹਣਾ ਲੱਗਦਾ। ਇੱਧਰ ਦੇਖੋ ਕਿੱਡੀ ਕੰਨ, ਨੈਕ ਕਿੱਡਾ ਸੋਹਣਾ ਆ ਹਨਾ। ਹਾਂ, ਹੁਣ ਕੀ ਚਾਹੀਦਾ? ਕੁਝ ਨਹੀਂ ਲੈ ਕੇ ਆਂਦਾ ਖਾਣ ਨੂੰ ਪੁੱਤ। ਮੈਨੂੰ ਤਾਂ ਵੇਖ ਕੇ ਹੀ ਖੁਸ਼ੀ ਜਿਹੀ ਹੋਈ ਜਾਂਦੀ ਆ ਇਹਨੂੰ ਕਿ ਯਾਰ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ ਆ ਹਨਾ। ਸੋ ਆਪਣੇ ਘਰੇ ਘੋੜੀ 10 ਸਾਲ ਬਾਅਦ ਸੂਈ ਆ, 10 ਸਾਲਾਂ ਬਾਅਦ ਮਹਾਰਾਜ ਨੇ ਸਾਨੂੰ ਸਾਡੀ ਸੇਵਾ ਦਾ ਫਲ ਦਿੱਤਾ ਮਿੱਤਰੋ। ਮੈਨੂੰ ਲੱਗਦਾ ਵੀ ਇਹ ਵੀ ਆਪਦੀ ਮਾਂ ਵਾਂਗੂ ਇਹ ਉੱਤੇ ਰਹਿ ਕੇ ਹੀ ਖੁਸ਼ ਆ ਹਨਾ। ਸੋ ਆਪਾਂ ਇੱਕ ਹਿਸਾਬ ਦਾ ਮਿੱਤਰੋ ਆਪਣੇ ਵੱਲ ਵੇਖ ਕੇ ਬੜੇ ਜਾਣੇ ਆਪਦੀਆਂ ਘੋੜੀਆਂ ਨੂੰ, ਘੋੜੇ ਨੂੰ ਆਪਦੀ ਥਾਲੀ ਦੇ ਵਿੱਚ ਰੋਟੀ ਖਵਾਉਣ ਲੱਗ ਪਏ ਆ। ਸੋ ਆਪਾਂ ਤਾਂ ਵਧੀਆ ਗਾਈਡ ਕਰਦੇ ਆ ਕਿ ਜਾਨਵਰ ਨੂੰ ਵਧੀਆ ਤਰੀਕੇ ਦੇ ਨਾਲ ਰੱਖੋ। ਸੋ ਕਈ ਵੀਰ ਹੁੰਦੇ ਆ ਵੀ ਲਿੱਦ ਦੇ ਵਿੱਚ ਆਪਣੇ ਘੋੜੇ ਘੋੜੀਆਂ ਬੱਝੇ ਆ, ਸੋ ਆਪਾਂ ਨੂੰ ਉਹ ਕੰਮ ਸਹੀ ਨਹੀਂ ਲੱਗਦਾ ਯਾਰ। ਜੇ ਕਿਸੇ ਨੇ ਰੱਖਣਾ ਤਾਂ ਸ਼ਿੱਦਤ ਦੇ ਨਾਲ ਰੱਖੋ ਹਨਾ, ਪਿਆਰ ਦੇ ਨਾਲ ਰੱਖੋ।
ਬਸ ਹੁਣ ਅੰਦਰ ਲੈ ਜਾਓ ਇਹਨੂੰ ਬਸ। ਬੜਾ ਜ਼ਿਆਦਾ ਫਿਰ ਲਿਆ, ਘੁੰਮ ਲਿਆ ਵਾ, ਉਹ ਸ਼ੈਤਾਨ ਬੜਾ, ਐਵੇਂ ਸੱਟ ਪਿੱਟ ਨਾ ਲਵਾ ਲੇ ਕਾਹੇ 'ਚ ਵੱਜ ਕੇ। ਇਹਨੂੰ ਵੀ ਲੈ ਜਾਓ ਅੰਦਰ। ਚੱਲ ਪੁੱਤ ਅੰਦਰ ਚੱਲ, ਚੱਲ। ਲੈ, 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 ਲੈ। ਇਹਨੇ ਵੀ ਨਾਲੇ ਬਾਹਰ ਆ ਜਾਣਾ ਉਹਦੇ। ਬਸ ਚੱਲ ਪੁੱਤ ਅੰਦਰ ਭੱਜ ਜਾ। ਚੱਲ ਮਾਤਾ ਦੇ ਨਾਲ। ਤੇ ਸੋ ਮਿੱਤਰੋ, ਮਿਲਦੇ ਆਂ ਆਪਾਂ ਅਗਲੇ ਵਲੌਗ ਦੇ ਨਾਲ। ਸੋ ਧੰਨਵਾਦ ਜੀ।